ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8:30 ਵਜੇ, ਉਹ ਵੀ ਚੋਬਰ ਨੇ ਠਾਤਾ ਤਾਂ ਕਰਨੀ ਪਈ। ਆ ਮੁੰਡਾ, ਖੁਸ਼ਖਬਰੀ ਦੇ।
ਕਾਹਦੀ ਖੁਸ਼ਖਬਰੀ? ਬੱਚਾ ਆ ਗਿਆ।
ਹਾਂਜੀ, ਆ ਗਿਆ ਨਾ ਤੜਕੋ ਤੜਕੀ। ਚੰਗਾ ਹੋਇਆ, ਵਧੀਆ ਰਾਤ ਬਾਹਰ ਕੱਟ ਕੇ ਤੜਕੋ ਤੜਕੇ। ਉਹ ਮੈਨੂੰ ਪਤਾ ਸੀ ਮੈਂ ਛੋਟਾ ਬੱਚੇ ਤੋਂ ਘਰ ਦੇ ਸੀਗਾ, ਉਹਨੇ ਨਾਲ ਦੇ ਨਾਲ ਆਏ ਹੋ ਜਾਣਾ ਉਹਨੇ ਵੇਖ ਕੇ, ਠੀਕ ਹੈ ਕਿ ਨਹੀਂ? ਬਾਕੀ ਓਕੇ ਹੈ। ਇੱਕ ਆਹ ਯਾਰ ਪਤਾ ਨਹੀਂ ਇਹਦੀ ਹਰੀ ਬੱਤੀ ਕਾਹਤੋਂ ਜਗੀ ਜਾਂਦੀ। ਹੁਣ ਤਾਂ ਸੈਂਸਰ ਹੁੰਦੇ ਆ ਇਹ, ਇਹਨਾਂ ਦਾ ਪਤਾ ਹੈ, ਪਰ ਐਂ ਦੱਸੋ ਵੀ ਸੈਂਸਰਾਂ ਦਾ ਕੀ ਹਿਸਾਬ ਕਿਤਾਬ, ਬੰਦ ਬੁੰਦ ਨਹੀਂ ਹੁੰਦੇ, ਜਗਦੇ ਰਹਿਣਗੇ ਸੈਂਸਰ ਇਹ ਜਿਹੇ ਕਿ ਬੰਦ ਵੀ ਹੁੰਦੇ, ਕੀ ਚੱਕਰ ਹੈ?
ਗੁੱਟ ਤੇ ਲਾਏ ਤੋਂ ਬੰਦ ਹੋ ਜੂ।
ਗੁੱਟ ਤੇ ਲਾਏ ਤੋਂ? ਗੁੱਟ ਤੇ ਤਾਂ ਆਪੇ ਬੰਦ ਹੋ ਜਾਂਦੇ, ਦਿਸਣੋਂ ਹਟ ਜੂ ਵੀ ਜਗਦੀ ਕਿ ਨਹੀਂ। ਠੀਕ ਹੈ। ਹਾਂ, ਚਲੋ ਦੇਖਦੇ ਹੁਣ ਤੇ ਕੋਈ ਗੱਲ ਨਹੀਂ, ਕਰੇ ਵੀਡੀਓ ਵਗੈਰਾ ਐਡਿਟ ਕਰਦੇ ਆ, ਐਕਸਪੋਰਟ ਕਰਦੇ ਆ ਤੇ ਫੇਰ ਉਦੋਂ ਬਾਅਦ ਦੇਖਾਂਗੇ ਸ਼ਾਇਦ।
ਮੁਕਤਸਰ ਪੈਰਾਂ ਚ ਹੋ ਜੂਗਾ।
ਮੁਕਤਸਰ ਜਾਣਾ ਸ਼ਾਇਦ ਅੱਜ। ਹੈਂ, ਪੋਰਟਲਾਂ ਇਹ ਕਿਸ ਤਰ੍ਹਾਂ ਨੇ ਵੰਗਾ ਆਪਣੇ ਯਾਰ, ਚੱਕ ਦਈਏ। ਤੇ ਵੀਡੀਓ ਵਗੈਰਾ ਕਰ ਲਈ ਜੀ ਐਕਸਪੋਰਟ, ਠੀਕ ਹੈ ਕਿ ਨਹੀਂ? ਵਾਚ ਵੀ ਆਪਣੀ ਕਰ ਲਈ ਚਾਰਜ ਭਾਈ ਫੁੱਲ ਬਟਾ ਫੁੱਲ। ਹੁਣ ਪਹਿਲਾਂ ਤਾਂ ਬਾਹਰ ਨਿਕਲੀਏ ਆਪਾਂ, ਠੀਕ ਹੈ। ਤੇ ਟਾਈਮ ਵੀ ਕਾਫੀ ਹੋ ਗਿਆ, ਲਗਭਗ 9:30 ਹੋ ਗਏ ਹੋਣਗੇ। ਲਾਈਟਾਂ ਲੂਟਾਂ ਕਰੀਏ ਬੰਦ ਯਾਰ, ਪਿਆ ਜੇ। ਆਹ ਬੜੀ ਮਾੜੀ ਗੱਲ ਹੈ, ਟਾਈਮ ਉੱਠ ਕੇ ਲਾਈਟਾਂ ਵੀ ਨਹੀਂ ਪਿਆ। ਇਧਰੋਂ ਬੈਠਕ ਵੀ ਕਰ ਲਈਏ ਓਪਨ ਆਪਣੀ। ਠੇ ਕਹਿੰਦੇ ਮੇਰੇ ਵੀਰੋ, ਨਾ ਪੁੱਤ ਡਰਦੇ ਕਾਹਤੋਂ, ਮੈਂ ਤਾਂ ਚੌੜ ਕਰਦਾ। ਬੁਝਾ ਦਈਏ ਲਾਈਟ। ਓਕੇ ਆ ਜੀ, ਅੱਜ ਮੁਕਤਸਰ ਹਰ ਹਾਲ 'ਚ ਜਾਣਾ ਹੀ ਜਾਣਾ ਆਪਣੇ ਮਿੱਤਰਾਂ ਕੋਲੇ। ਉਦੋਂ ਬਾਅਦ ਫਿਰ ਕੰਮਾਂ ਕਾਰਾਂ 'ਚ ਉਲਝ ਜਾਂਗੇ, ਫਿਰ ਜਾਇਆ ਨਹੀਂ ਜਾਣਾ। ਤੁਹਾਨੂੰ ਪਤਾ ਪਿਛਲੇ ਸਾਲ ਵੀ ਜਾ ਕੇ ਆਇਆ ਸੀਗਾ ਉੱਥੇ ਮੈਂ, ਪਿਛਲੇ ਸਾਲ ਹੀ ਗਿਆ ਸੀ, ਪਤਾ ਨਹੀਂ ਉਦੋਂ ਪਿਛਲੇ ਸਾਲ ਗਿਆ ਸੀ ਮੈਨੂੰ ਲੱਗਦਾ। ਤੇ ਦੇਖਦਾ ਯਾਰ, ਇੱਕ ਅੱਧਾ ਬੱਚਾ ਲੈ ਕੇ ਜਾਣਾ ਉਹਨਾਂ ਵਾਸਤੇ ਮੈਂ, ਜਿਹੜੇ ਰੋਕੇ ਸੀ ਬੱਚੇ। ਮੇਰੀ ਬਹੁਤ ਬੱਚੇ ਤੇ ਅੱਖ ਹੈ, ਜਿਹੜੇ ਦੋ ਬੱਚੇ ਦਮਣੀ ਕੇ ਘਰੇ ਨਹੀਂ ਪਲਾਏ ਸੀਗੇ ਨਾ ਵੱਡੇ ਸ਼ਾਹ ਅੱਖੇ ਦੇ, ਉਹਨਾਂ ਚੋਂ ਆਹ ਬੱਚਾ ਮੀਰ ਹੈ, ਆਪਾਂ ਉਹਨਾਂ ਵਾਸਤੇ ਲੈ ਜਾਈਏ ਯਾਰ, ਕਿਉਂਕਿ ਆਪਣੇ ਕੋਲ ਤਾਂ ਚਾਰ ਹੈਗੇ, ਇੱਕ ਲੈ ਜਾਂਗੇ, ਤਿੰਨ ਆਪਣੇ ਕੋਲ ਰਹਿ ਜਾਣਗੇ, ਇੰਨੇ ਤਾਂ ਬਹੁਤ ਹੈ। ਇਹ ਬੱਚਾ ਉੱਥੇ ਛੱਡ ਆਵਾਂਗੇ। ਇਹ ਰੋਕਿਆ ਹੀ ਸੀਗਾ ਬਰੀਡਿੰਗ ਵਾਸਤੇ ਇੱਕ, ਇਹ ਇੱਕ ਦਾ ਭਰਾ ਇੱਥੇ ਹੋਰ ਬੈਠਾ ਹੋਣਾ। ਚਲੋ ਉਹ ਵੀ ਦੇਖਾਂਗੇ ਕੀ ਸੀਨ ਬਣਦਾ ਹਨਾ। ਜਾਵਾਂਗੇ ਆਪਾਂ ਵੀ ਕੁਛ ਨਾ ਕੁਛ ਲੈ ਕੇ ਹੀ। ਹੈਂ, ਇੰਨੇ ਖੰਭ ਕਿੱਥੋਂ ਆ ਗਏ ਬ్రో? ਇਹ ਕੀ ਸੀਨ ਹੈ ਯਾਰ? ਇੰਨੇ ਉਹ ਵੀ ਕਾਲੇ ਖੰਭ ਯਾਰ, ਕਮਾਲ ਹੋਈ ਪਈ ਐ। ਚੋਬਰ ਨੇ ਨਾ ਫੜਦੇ ਫੁੜਦੇ ਨੇ ਪੱਟ ਤੇ ਹੁਣ ਉਹਦੇ ਤੇ ਤਾਂ ਉਹਦੇ ਅੱਖ ਨੂੰ ਵਿਸ਼ਵਾਸ ਜਾਂ ਫੁੱਲ ਹੀ ਹੈ ਮੈਨੂੰ ਸਹੀ ਦੱਸਾਂ। ਪੱਠੇ ਪੱਠੀਆਂ ਤਾਂ ਯਾਰ ਬਹੁਤ ਸੋਹਣੇ ਬਣੇ ਪਏ ਬਾਬੇ ਹਨਾ, ਨਜ਼ਰ ਨਾ ਲੱਗ ਜੇ। ਹੈ ਤਾਂ ਕਿਆ ਬਾਤ ਹੀ ਭੈਣ, ਆਏ ਹਾਏ, ਦੇਖੋ ਲੈ ਖੜੀ ਪੱਠੀ ਵੇਖੋ ਖੜੀ ਭੈਣ ਚੋ, ਵਰਸ਼ ਵਰਗੀ ਪਈ ਹੈ ਨਾ। ਚਲੋ ਕੋਈ ਨਾ। ਹਾਂਜੀ, ਗਊ ਮਾਤਾ ਸੂ ਪਈ ਜੀ। ਕਿਵੇਂ ਝਾਕਦੀ ਐ। ਇਹਦੇ ਕਰਕੇ ਆਏ ਜੀ ਸਪੈਸ਼ਲ ਘਰੇ, ਗੁੜ ਗੜ ਲਿਆ ਕੇ ਦੇਣਾ ਦੁਕਾਨ ਤੋਂ। ਜੀ ਸੋਹਣਾ ਜੀ, ਘੈਂਟ ਆ ਜੀ, ਨਿਊ ਬੇਬੀ ਬੋਰਨ ਹੋ ਗਿਆ।
ਚਲੋ ਗੁੜ ਲਿਆ ਦੇ ਕਰਾਂ ਇਹਦੇ ਵਾਸਤੇ ਫੜ ਕੇ, ਰੋਟੀ ਰਾਟੀ ਖਾਵਾਂਗੇ, ਚਾਹ ਚੂਹ ਪੀਵਾਂਗੇ। ਫੇਰ ਆ ਗਏ ਜੀ ਵਾਪਸ, ਗੁੜ ਦਾ ਸਰ ਗਿਆ, ਗੁੜ ਘਰੇ ਪਿਆ ਸੀ। ਤੇ ਆਹ ਲਾਈਟ ਵੀ ਬੁਝਾਈ ਯਾਰ। ਸਾਰਿਆਂ ਤੋਂ ਪਹਿਲਾਂ ਤਾਂ ਨਾ ਇੱਕ ਰੂਟੀਨ ਸੈੱਟ ਕਰ ਗਏ ਆਪਾਂ ਸੱਚੀ ਵੀ, ਤੜਕੇ ਨਾ 6 ਵਜੇ ਦਾ ਧੱਕਾ ਹੋ ਗਿਆ ਸੀਗਾ, 7 ਵਜੇ ਉੱਠ ਕੇ ਲਾਈਟਾਂ ਬੁਝਾਇਆ ਕਰਕੇ ਸਾਰੀਆਂ ਆਪਾਂ ਬੰਦਿਆਂ ਨੂੰ। ਭੈੜੀਆਂ ਲੱਗਦਾ ਯਾਰ, ਐਂ ਲੱਗਦਾ ਵੀ ਯਾਰ ਐਡੇ ਬੇਕਾਰ ਬੰਦੇ ਆ ਯਾਰ, ਐਂ ਨਹੀਂ ਪਹੁੰਚ ਵੀ 12 ਵੱਜ ਗਏ ਵੀ ਲਾਈਟਾਂ ਬੁਝਾ ਦੇਣ ਉੱਠ ਕੇ, ਹਨਾ। ਤਾਂ ਕਰਕੇ ਹੁਣ ਇੱਕ ਚਿੱਤ ਕਰਦਾ ਸੀ ਬੱਚੇ ਉਡਾਲਾਂ ਯਾਰ, ਕੀ ਕਰੀਏ ਯਾਰ, ਜੀ ਤਾਂ ਬਾਹਲੇ ਕਸ ਨੂੰ ਕਰਦਾ ਪਰ ਹੁੰਦਾ ਨਹੀਂ ਕੋਈ ਕੰਮ, ਸਹੀ ਦੱਸਾਂ ਤਾਂ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਕਹਿੰਦੇ ਜੀ ਦਿਨ ਅੱਜ ਵਾਲਾ ਵੀ ਟੱਪ ਚੱਲਿਆ ਅੱਧਾ, ਕੁਛ ਨਹੀਂ ਕੀਤਾ। ਹੁਣ ਮੇਰੀ ਰਾਏ ਐਂ ਆ ਯਾਰ, ਮੋਟਰਸਾਈਕਲ ਨਾ ਧਵਾ ਲਿਆਈਏ ਆਪਾਂ ਇੱਕ, ਜੇ ਮੋਟਰਸਾਈਕਲ ਧੋਤਾ ਜਾਵੇ, ਜੇ ਇਹਦੇ ਇੰਡੀਕੇਟਰ ਪਾਏ ਜਾਣ ਚਾਰੇ, ਇੰਨੀ ਕੁ ਇਨਵੈਸਟਮੈਂਟ ਕਰਕੇ ਮੈਂ ਤਾਂ ਕਹਿਣਾ ਆਪਾਂ, ਹਨਾ। ਤੇ ਚੋਬਰ ਕੋਲੇ ਚੱਲਦੇ ਆ ਖੇਤ ਆਪਾਂ, ਫਿਰ ਉਸ ਤੋਂ ਬਾਅਦ ਅੱਗੇ ਮੋਟਰਸਾਈਕਲ ਧਵਾਵਾਂਗੇ, ਇਹ ਉਹ ਕਰਦੇ ਆ ਕੰਮ ਸਾਰਾ ਸੈਟਿੰਗ। ਹਾਂਜੀ, ਬੇਬੀ ਪਿਜਨਸ ਵੀ ਆ ਗਏ ਜੀ। ਹਾਂ ਪੁੱਤ।
ਚਾਚਾ, ਚੀਲ ਉੱਡੀ ਹੈ, ਉਹ ਬਾਜ ਉੱਡੀ ਹੈ।
ਕੋਈ ਨਾ ਪੁੱਤ, ਆਪਾਂ ਹੀ ਛੱਡਿਆ।
ਬਾਜ ਨਹੀਂ ਉੱਤੇ, ਚੀਲ ਉੱਡੀ ਜਾਂਦੀ ਹੈ।
ਕਿਹੜੀ ਚੀਲ?
ਉਹ ਵੱਡੀ ਹੁੰਦੀ ਹੈ ਜਿਹੜੇ ਪੰਖ ਵਾਲੀ।
ਝੋਲੇ ਚੀਲ ਦੇ ਤੇ ਤੁਹਾਨੂੰ ਨਾ ਚੱਕ ਕੇ ਲੈ ਜੇ।
ਜਿਹੜੇ ਵੱਡੇ ਆ, ਵੱਡੀ ਹੁੰਦੀ ਆ, ਉਹ ਚੀਲ ਉੱਡੀ ਜਾਂਦੀ ਸੀ।
ਮਿੱਟੀ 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 ਮੇਰੇ ਸ਼ਾਨੇ ਪਤਾ
ਜਿਹੜੀ ਵੱਡੀ ਚੀਲ ਹੁੰਦੀ ਆ, ਉਹ ਦੇਖੀ ਸੀ, ਉੱਡੀ ਜਾਂਦੀ ਸੀ। ਉਹ ਦੇਖੋ ਨਾ।
ਕਬੂਤਰ ਤਾਂ ਨਹੀਂ ਫੜਿਆ? ਪਹੁੰਚ ਗਏ ਜੀ ਖੇਤ। ਅਸੀਂ ਖੇਤਾਂ ਦੇ ਰਾਜੇ ਆਂ, ਅਸੀਂ ਪੁੱਤ ਕਿਸਾਨਾਂ ਦੇ। ਹਾਂਜੀ, ਹਰੀ ਕ੍ਰਾਂਤੀ ਲਿਆਵਾਂਗੇ ਫੇਰ। ਹਾਂ ਜੀ, ਪਹੁੰਚ ਗਏ ਜੀ। ਕਿੱਥੇ ਕਹਾ ਹੋ ਰਿਹਾ ਨਾ ਕਹਾ ਤੁਹਾਡੀ ਭੈਣ ਨੂੰ। ਕਾਰ ਕਿੱਧਰ ਪਹਿਲਾਂ ਕਿਵੇਂ ਭੇਜਤੀ, ਕਿਤੇ ਹੱਥੀਂ ਭੇਜਤੀ ਸਾਫ਼ ਕਰਾਉਣੀ? ਠੀਕ ਆ, ਠੀਕ ਆ, ਬਸ ਜੀ ਕਰਾ ਲਈਏ ਜੀ ਮੋਟਰਸਾਈਕਲ ਦੀ ਜੀ ਧੋਆ ਧਵਾਈ ਜੀ, ਨਵ੍ਹਾ ਲਗੇ, ਖੜਾਤਾ ਜੀ ਘੋੜਾ। ਇਹ ਤੋਂ ਪਹਿਲਾਂ ਦੋ ਸਰਵਿਸ ਸਟੇਸ਼ਨਾਂ ਤੇ ਜਾ ਆਏ, ਦੋਵਾਂ ਤੇ ਸਾਡੀ ਗੱਲ ਜੀ ਨਹੀਂ ਸੁਣੀ ਗਈ। ਐਕਚੁਅਲੀ ਉੱਥੇ ਰਸ਼ ਬਹੁਤ ਜ਼ਿਆਦਾ ਸੀ। ਫਿਰ ਆਪਾਂ ਭਾਲਦੇ ਭਾਲਦੇ ਇੱਥੇ ਆਏ, ਇੱਥੇ ਰੱਬ ਨੇ ਸੁਣੀ, ਇੱਥੇ ਜਮਾਂ ਬਾਈ ਵਿਹਲੇ ਬੈਠਾ ਸੀਗਾ।
ਇੱਥੇ ਹੀ ਬਹੁਤ ਕਬੂਤਰ ਉੱਡਦੇ ਆ ਨਾ ਯਾਰ।
ਹਾਂ, ਲੰਬੀ ਪਿੰਡ 'ਚ ਬਹੁਤ ਕਬੂਤਰ ਆ। ਦੇਖੋ ਚਾਚੂ, ਕਬੂਤਰ ਕਬੂਤਰ ਫਿਰਦੇ ਤਾਂ। ਦੇਖੋ ਬਾਬੇ ਲੈ, ਤਿੰਨ ਤੇ ਉਹ ਫਿਰਦੇ ਕਿੰਨੇ ਹੀ, ਤਿੰਨ, ਇੱਕ ਉਹ ਥੱਲੇ ਆ, ਵਾਧੂ ਵਾਧੂ ਉਹ ਤਾਂ ਵੇਖੋ ਲੈ, ਹਨਾ। ਤੇ ਜਿਹੜਾ ਅਰਮਾਨ ਆਉਂਦਾ ਉਹਦਾ ਘਰ ਕਿਹੜਾ ਉਹ ਵਾਲਾ ਜਿਹਦੇ ਕਬੂਤਰ ਬੈਠਾ ਇਹ ਬਲੱਡ ਲਾਈਨਾਂ ਭਾਈ ਪਿਆ ਇਹ ਵੀ ਮੁੰਡਾ ਕੋਠੀ ਤੇ।
ਉਹ ਪਰਲਾ।
ਸਹੀ ਯਾਰ ਕੋਠੀ। ਹਾਂਜੀ, ਤੇ ਮੋਟਰਸਾਈਕਲ ਤਾਂ ਲਿਆ ਧਵਾ ਤੇ ਹੁਣ ਚੱਲਦੇ ਆ ਬਾਦਲ, ਲੰਬਗੋਂ ਸਿੱਧਾ ਖਿਆਓ ਵਾਲੀ, ਖਿਆਓ ਵਾਲੋਂ ਬਾਦਲ, ਉੱਥੇ ਚੱਲ ਕੇ ਇਹਦੇ ਇੰਡੀਕੇਟਰ ਪਾਉਣੇ ਮੋਟਰਸਾਈਕਲ। ਲਓ ਜੀ, ਹੁਣ ਪਹੁੰਚ ਗਏ ਬਾਦਲ ਜੀ, ਇੰਡੀਕੇਟਰ ਪਾਉਣ ਸਪੈਸ਼ਲ। ਕਿੱਧਰ ਗਲਤ ਪਾਸੇ ਰੋਕ ਲਿਆ ਸੀਗਾ ਤੂੰ ਤਾਂ ਓਏ। ਹਾਂਜੀ, ਆ ਗਈ ਜੀ, ਪੈਸਿਆਂ ਦੀ ਲੋੜ ਪੈ ਗਈ ਜੀ, ਜਾਣਾ ਹੀ ਜਾਣਾ ਆ।
ਇੱਕ ਡੇਗਣਾ ਪੈਣਾ, ਡੇਗਣਾ ਪੈਣਾ।
ਉੱਤੋਂ ਨੱਪ ਲੈਂਦਾ ਸੱਚ ਪੈਸੇ।
ਆ ਇਹ ਅੱਗੇ ਹੀ ਨੱਪਦਾ ਗਾ ਇਹ, ਹੁਣ ਨਹੀਂ ਨੱਪਦਾ।
ਹਾਂ, ਇੱਥੋਂ ਦੀ ਹੁਣ ਸੇ ਹੈਂ, ਹੁਣ ਚੋਬਰ ਆ ਨਾ, ਚੋਬਰ ਮੂਹਰੇ ਕੀ ਨੱਪੂਗਾ ਇਹ। ਓਕੇ ਹੋ ਗਈ ਰਿਪੋਰਟ ਬਾਬੇ ਹੁਣ।
ਇਹਦੇ
ਲਓ ਜੀ, ਲੱਗਿਆ ਪਿਆ ਮਿਸਤਰੀ ਸਾਡਾ ਮੋਟਰਸਾਈਕਲ ਮੋਡੀਫਾਈਡ ਕਰਨ।
ਪਿਆ ਪਿਆ।
ਹੋਰ ਕੀ, ਮੈਂ ਸਾਰੇ ਇੰਡੀਕੇਟਰ ਬਦਲਾ ਦਗੇ।
ਓਹੋ ਮਿਸਤਰੀ, ਆ ਗੱਲ ਆ
ਮਾੜੀ ਆ ਬਈ ਇਹਦੀ। ਕੀ ਹੋ ਗਿਆ? ਉਹ ਫੁੱਲ ਸਿੱਟਤਾ ਜਾ ਮਿਸਤਰੀ, ਹੁਣ ਤੈਨੂੰ ਸਜ਼ਾ ਹੋਊਗੀ, ਕੈਦ ਹੋਊਗੀ ਤੈਨੂੰ 20 ਸਾਲ ਲਈ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਖੇਤ ਚੋਬਰ ਕੇ। ਇੰਡੀਕੇਟਰ ਜੀ ਪਵਾ ਦੇ ਜੀ, ਧਵਾ ਤਾ ਜੀ। ਹੁਣ ਪੰਡ ਚਕਾ ਦਾਂ ਚੋਬਰਾਂ ਨੀਰੇ ਦੀ, ਫਿਰ ਘਰੇ ਚੱਲਣਾ। ਹੁਣ ਅੱਜ ਊਂ ਕਦੇ ਘਰਦਿਆਂ ਨੇ ਕੰਮ ਨੀ ਆਖਿਆ, ਅੱਜ ਮੁਕਤਸਰ ਜਾਣ ਦੀ ਤਿਆਰੀ ਹੈ ਕਿ ਘਰ ਦੇ ਕਹਿੰਦੇ ਨੀਰਾ ਵੱਢ ਕੇ ਲਿਆ ਕੇ ਦੇ। ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਨਹੀਂ, ਨੀਰਾ ਨੂਰਾ ਨਹੀਂ। ਹਾਂਜੀ ਮੇਰੇ ਵੀਰੋ, ਆ ਗਏ ਸੀ ਘਰੇ ਤੇ ਮੋਟਰਸਾਈਕਲ ਵੀ ਕਹਿੰਦੇ ਓਕੇ ਦੀਆਂ ਰਿਪੋਰਟਾਂ। ਤੇ ਹੁਣ ਮੈਂ ਘਰੇ ਜਾ ਆਵਾਂ ਤੇ ਰੋਟੀ ਪਾਣੀ ਖਾ ਪੀ ਆਵਾਂ ਮਾੜਾ ਮੋਟਾ। ਓਨੇ ਚੋਬਰ ਇੱਥੇ ਆ ਜਾਊਗਾ ਤੇ ਚਾਬੀਆਂ ਰੱਖ ਜਾਂਦਾ ਮੈਂ ਵੀ ਆ ਗਿਆ ਜਦੋਂ, ਤੇ ਉਦੋਂ ਬਾਅਦ ਖੁੱਡੇ ਖਾਡੇ ਖੋਲ੍ਹ ਕੇ ਟਰੇਆਂ ਟਰੂਆਂ ਸਾਫ਼ ਕਰ ਲੂਗਾ ਤੇ ਫਿਰ ਆ ਕੇ ਪਾ ਦਿਆਂਗੇ ਇਹਨਾਂ ਨੂੰ ਦਾਣੇ ਦੂਣੇ। ਇਟਸ ਗੋਹਾ ਟਾਈਮ ਮੇਰੇ ਵੀਰੋ, ਜ਼ਰੂਰੀ ਹੈ ਜੀ, ਕਰ ਲੈਂਦੇ ਹਾਂ, ਐਡਾ ਕੋਈ ਇਸ਼ੂ ਨਾ ਆਪਣੇ ਤੋਂ, ਜੇ ਜੀ ਕਰੇ ਤਾਂ ਕੰਮ ਕਰਨ ਦਾ। ਚਲੋ ਗੋਹਾ ਪਾਈ ਜਾਂਦਾ ਬਾਈ, ਮੈਂ ਉਧਰ ਕਰਾਂ, ਗੋਹਾ ਸਿੱਟੀ ਜਾਂਦਾ, ਮੁੱਕਦੀ ਗੱਲ ਹੈ। ਹਾਂਜੀ, ਪਹੁੰਚ ਗਏ ਉਧਰਲੇ ਘਰੇ, ਰੋਟੀ ਵੀ ਖਾ ਜਾਂਦੀ, ਚਾਹ ਪੀ ਜਾਂਦੀ ਉੱਪਰੋਂ। ਤੇ ਬਸ ਇੱਧਰ ਕਰਦੇ ਆ ਕਬੂਤਰਾਂ ਦਾ ਦਾਣਾ ਪਾਣੀ ਰੈਡੀ ਆਪਾਂ ਨਾਲ ਦੀ ਨਾਲ। ਚੋਬਰ ਵੀ ਪਹੁੰਚ ਗਿਆ, ਫਿਰ ਰੱਖਦੇ ਆ ਬਸ। ਹਾਂਜੀ, ਦਾਣੇ ਕਰਤੇ ਆ ਰੈਡੀ ਤੇ ਚੋਬਰ ਜੀ ਫੜੋ ਕੈਮਰਾ ਤੇ ਆਪਾਂ ਦਾਣੇ ਦੇਈਏ ਰੱਖ ਛੇਤੀ ਛੇਤੀ। ਪਹਿਲੇ ਨੰਬਰ ਤੇ ਕਬੂਤਰਾਂ ਵਾਲੇ ਪਾਸੇ। ਆਇਓ, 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 ਆਇਓ ਬੇਟਵਾ।
ਲੰਡਵਾ।
ਇੱਧਰ ਆਇਓ, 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 ਆਇਓ ਪੁੱਤ। ਕੋਈ ਰਿਪੋਰਟ।
ਖੁੱਡਾ ਨੰਬਰ 2 ਜੀ।
ਮਾਰਦੀਆਂ ਵਾਲ। ਆਇਓ, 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 ਆਇਓ ਖੰਡੋ।
ਖੁੱਡਾ ਨੰਬਰ 3 ਐਂਡ 4।
ਪਹਿਲਾਂ ਹੀ। ਸੋਨੂੰ ਨਾ ਹੀ ਤਾਂ ਸਾਡਾ ਭੇਤ ਆਵੇ ਤੇ ਨਾ ਹੀ ਸਾਡੀ ਖੁਰਾਕ ਦਾ ਭੇਤ ਆਵੇ।
ਆਈਂ ਆ ਫਿਰ।
ਹੈਂ?
ਆਈਂ ਆ।
ਆਇਓ, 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 ਆਇਓ ਬੇਟਾ। ਆਇਓ, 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 ਆਇਓ ਪੁੱਤ।
ਖੁੱਡਾ ਨੰਬਰ 4 ਜੀ।
ਆਇਓ, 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 ਆਇਓ ਪੁੱਤ। ਆਇਓ, ਆਇਓ, ਓਕੇ ਹੋਈ ਰਿਪੋਰਟ ਜੀ ਆਪਣੀ।
ਨੰਬਰ 5।
ਹਾਂਜੀ, ਖੁੱਡਾ ਨੰਬਰ 5 ਆਪਣੀ ਬਟਕਵਾ।
ਬਟਕਵਾ।
ਆਇਓ, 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 ਆਇਓ ਨਾ, ਉਹ ਤਾਂ ਬੜੀ ਬਟਕ ਪਈ ਆ ਨਾ ਯਾਰ। ਚੱਲ ਕੋਈ ਗੱਲ ਨਹੀਂ, ਇੱਥੇ ਰੱਖ ਦਿੰਦੇ ਆਪਾਂ ਇਹਨੂੰ।
ਰੱਖ ਦੋ ਜੀ।
ਆਇਓ, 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 ਆਇਓ। ਹਾਂਜੀ, ਕਰੋ ਚੈੱਕ ਜੀ, ਨਵੀਂ ਸ਼ਰਟ ਐਂਡ ਨਿਊ ਲੁੱਕ ਹੈ। ਥੋੜ੍ਹੀ ਜਿਹੀ ਖੁੱਲ੍ਹੀ, ਬਟ ਠੀਕ ਹੈ ਮੇਰੇ ਹਿਸਾਬ ਨਾਲ ਤਾਂ, ਹੈ ਨਾ? ਓਕੇ ਦਾ ਰਿਪੋਰਟ ਹੈ, ਕੋਈ ਕਮੀ ਪੇਸ਼ੀ ਤਾਂ ਨਹੀਂ? ਚਲੋ ਬਸ ਠੀਕ ਹੈ। ਹੁੱਡੀ ਚੱਕ ਲਈਏ ਤੇ ਉਧਰਲੇ ਘਰੋਂ ਬੱਚਾ ਚੱਕ। Check out my new look.
ਦੱਸ ਕਿਵੇਂ ਆ ਸ਼ਰਟ? ਮੰਨਦਾ ਫਿਰ? ਹਾਸੀ ਕਾ ਧਿਆਨ ਹੈ? ਕੀ ਹੋ ਗਿਆ?
ਬੋਲਾ ਹੁਣ ਸੋਹਣਾ ਲੱਗੇ।
ਹੈ?
ਨਜਾਇਜ਼ ਸੋਹਣਾ ਲੱਗਦਾ।
ਸੱਚੀ?
ਬੋਲਾ ਨਜਾਇਜ਼ ਹੀ।
ਖਤਰਨਾਕ ਲੱਗੀ ਜਾਂਦਾ।
ਬੋਲਾ ਬੜਾ।
ਤਾਂ ਮਾੜਾ ਫਿਰ ਵੀਡੀਓ 'ਚ ਵੀ ਦਿਖਾ ਦਈਏ ਆਪਾਂ। ਇੱਧਰ ਵੀਡੀਓ ਸਾਫ ਹੁੰਦੀ ਹੈ। ਹੈ
ਮੈਂ ਪੂਰਾ ਖਤਰਨਾਕ।
ਨਿਊ ਜਾਰਾ ਸੱਚੀ ਆ ਦੇਖ, ਅੱਜ ਹੀ ਚੱਕ ਕੱਢਿਆ ਮਗਰ ਦੇਖੀ ਜਾ ਰਹੀ ਹੈ ਨਾ।
ਕਿੱਥੇ ਆ? ਇੱਥੋਂ ਇੱਥੇ।
ਭਾਲ
ਹਾਂ ਜੀ, ਮੇਰੀ ਫੇਵਰੇਟ ਜਾਰਾ।
ਤੇਰੀ ਫੇਵਰੇਟ ਹੈ ਜਾਰਾ ਪਾ ਕੇ ਜਾਰਾ ਹੀ ਜਾਰਾ ਨੂੰ ਖਿੱਚੂਗੀ।
ਹਾਂ,
ਮੰਨਦਾ? ਜਾਰਾ ਪਾ ਕੇ ਜਾਵਾਂਗੇ ਤੇ ਜਾਰਾ ਹੀ ਜਾਰਾ ਨੂੰ ਖਿੱਚ ਕੇ ਲਿਆਊਗੀ। ਸਹੀ ਹੈ ਕਿ ਨਹੀਂ?
ਪੂਰੀ ਗੈਂਗਸਟਰ ਲੁੱਕ ਜੀ। ਖੜ ਜਾ ਹੁਣ।
ਚੌੜ ਕਰੀ ਜਾਂਦੇ, ਠੀਕ ਆ, ਆਪਾਂ ਨਾਰਮਲ ਆ ਹਨਾ, ਐਡਾ ਆਪਾਂ ਨੂੰ ਕੋਈ ਤਿਆਰ ਤੁਰ ਵਾਲਾ ਕੋਈ ਚੱਕਰ ਨਹੀਂ। ਮੈਂ ਯਾਰ ਵਾਧੂ ਪਏ ਆ ਸੱਚੀ, ਬਾਹਲੇ ਕੱਪੜੇ ਪਏ ਆ ਘਰੇ।
ਉੱਤੋਂ ਹੁੱਡੀ।
ਹੁੱਡੀ ਹਾਂਜੀ, ਰਾਹ 'ਚ ਹੀ ਠਰੂਗੀ ਉਦੋਂ ਪਾਵਾਂਗੇ। ਹਾਂ ਓਕੇ, ਚਲੋ ਇੱਕ ਮਿੰਟ ਬੱਚਾ ਵੀ ਦਿਖਾਉਣਾ ਸੁਣ। ਬੱਚਾ ਚੋਬਰ ਨੇ ਉੱਥੇ ਟਾਈਮ ਨਾਲ ਹੀ ਪਾਤਾ ਸੀਗਾ ਚੱਕ ਕੇ ਪਿੰਜਰੇ 'ਚ, ਠੀਕ ਆ ਕਿ ਨਹੀਂ? ਉਹ ਵੀ ਤੁਹਾਨੂੰ ਦਿਖਾ ਦਿੰਦਾ ਕਿਹੜਾ ਬੱਚਾ, ਕੀ ਹਿਸਾਬ ਕਿਤਾਬ ਆ। ਲਈ ਫੜੋ ਜੀ ਇਹਨੂੰ, ਲੱਗੀ ਪਈ ਵੀਡੀਓ ਦਾ ਬੱਚਾ ਦਿਖਾ ਕੇ ਆਪਾਂ ਅੱਗੇ ਹੋ ਗਈ।
ਦਿਖਾਓ ਜੀ, ਗੈਂਗਸਟਰ ਲੁੱਕ ਦਿਖਾਓ ਆਪਣੀ।
ਨਹੀਂ ਗੈਂਗਸਟਰ ਲੋਕ ਨਹੀਂ, ਇਹ ਤਾਂ ਲੱਗੀ ਹੁਣ
ਬੱਚਾ ਲੁੱਕ, ਬੱਚਾ ਲੁੱਕ ਵਿਖਾ ਕੇ।
ਇੱਥੇ ਵੀਡੀਓ ਵਧੀਆ ਆ ਰਹੀ ਹੈ ਹਨਾ, ਇੱਥੇ ਸਹੀ ਆਉਂਦੀ ਹੋਣੀ ਹੈ।
ਪੂਰੀ
ਆ ਜਾ ਮਾੜਾ ਜਿਹਾ ਇੱਥੇ ਆ। ਆਹ ਬੱਚਾ ਬਰੋ ਵੱਡੇ ਸ਼ਾਹ ਅੱਖੇ ਦਾ, ਜੂਮ ਮਾਰ ਅੱਖਾਂ ਦੇ।
ਅੱਖਾਂ ਵਿਖਾ ਦਾ।
ਚਿੱਟੀਆਂ ਅੱਖਾਂ, ਚਿੱਟੀ ਨੋਕ, ਵੱਡੇ ਸ਼ਾਹ ਅੱਖੇ ਦਾ, ਸਿੱਧਾ ਸਾਵਾਂ ਜਮਾ, ਵੱਡੇ ਸ਼ਾਹ ਅੱਖੇ ਦਾ ਸਿੱਧਾ। ਪੱਠੀ ਹੈ, ਪੱਠੀ ਬਣੂਗੀ ਕਹਿਣ ਦਾ ਭਾਵ ਹੈ। ਇਹ ਬੱਚਾ ਗਿਫਟ ਕਰਕੇ ਆਉਣਾ ਉਹਨਾਂ ਨੂੰ। ਇਹ ਦਮਣੀ ਘਰੇ ਲੱਗਿਆਂ ਥੱਲੇ ਪਲੇ ਸੀਗੇ ਇਹ ਬੱਚੇ, ਤੇ ਦਮਣੀ ਘਰੇ ਲੱਗਿਆਂ ਥੱਲੇ ਪਲੇ ਸੀਗੇ, ਰੋਕਣ ਵਾਸਤੇ ਕਢਾਏ ਸੀਗੇ ਬੱਚੇ, ਠੀਕ ਹੈ ਕਿ ਨਹੀਂ?
ਓਕੇ।
ਤੇ ਇਹ ਅੱਜ ਇੱਕ ਉਹਨਾਂ ਨੂੰ ਦੇ ਕੇ ਆਵਾਂਗੇ ਆਪਾਂ, ਕੋਈ ਦਿੱਕਤ ਨਹੀਂ। ਪੈਰ ਪੂਰ ਦਿਖਾ ਦੇ ਮੁੰਡਾ ਆਇਆ ਐਡਾ ਤਾਂ ਹੌਲੀ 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 ਟਿਕਾ ਤੂੰ ਵਿੱਚ ਵਿੱਚ ਵੱਜੇ ਨੂੰ ਕਰਦਾ ਤਾਂ ਭੱਜ ਗਏ ਜੋ ਜਵਾਕ ਜੀ।
ਵਿੱਚ ਵੱਜ ਗਏ ਸੀ।
ਲੈ 1x ਕਰਕੇ ਬਸ ਪੂਰੀ ਉਹ ਕਰ ਦੇ
ਕਰਤਾ ਸੀ 1x ਪਹਿਲਾਂ ਹੀ ਪੂਰੀ ਸਿਰਾ ਬਣਾ ਦਿੱਤੀ।
ਜਮਾਂ ਟਿਕਾ ਕੇ ਇੱਕ ਥਾਂ ਰੋਕੀ ਰੱਖ, ਸ਼ੌਂਕ ਹੋ ਜੇ ਲੋਕਾਂ ਨੂੰ, ਚੱਸ ਹੋ ਜੇ ਲੋਕਾਂ ਨੂੰ ਇਹਦੀ। ਉਹ ਦੇਖ ਲਓ ਇਹ ਪਾਕਿਸਤਾਨ ਵਾਲੇ ਭਰਾ ਕਹਿੰਦਾ ਚੱਸ ਹੋ ਜੇ, ਸਹੀ ਹੈ ਨਾ? ਇਹ ਬੱਚਿਆਂ ਨੂੰ ਕਰਕੇ ਆਉਣੇ ਆਪਾਂ ਗਿਫਟ ਬਰੋ, ਠੀਕ ਹੈ?
ਛੱਡ ਦੋ ਝੋਲੇ ਚ।
ਤੇ ਥੋੜੇ ਦਿਨ ਇੱਕ ਮਿੰਟ, ਝੋਲਾ ਬੜਾ ਵੱਡਾ ਹੈ ਯਾਰ, ਝੋਲਾ ਬੜਾ ਵੱਡਾ
ਸੱਟ ਰਾੜੀ ਜੀ ਹੈਂ, ਝੋਲਾ ਕੱਟ ਲੈਨੇ ਆ।
ਸੱਚੀ। ਚੱਲ ਕੋਈ ਗੱਲ ਨਹੀਂ, ਸੱਟ ਨਾ ਖੜ ਜਾ।
ਬਾਕੀ ਮੇਰਾ ਬਾਹਰ ਕੱਢਦੀ
ਤੇ ਬੱਚਾ ਵੀ ਕਰਤਾ ਜੀ ਪੈਕ। ਬਸ ਜੀ ਇਹਨਾਂ ਗੰਢਾਂ ਨੂੰ ਇਹ ਕਢਾਈ ਸ਼ਿਕੰਦਰੇ ਕਾ ਸਾਹਣਾ ਜੀ ਭਾਜੂ ਗਿੱਲਾ ਵੜਾ ਕੇ। ਜੀ ਨਹੀਂ ਲੱਗਣਾ ਹੁਣ ਤੇਰਾ ਚੋਬਰਾ, ਜੀ ਨਹੀਂ ਲੱਗਣਾ ਤੇਰਾ,
ਹੈਂ। ਹੋਰ ਮਰ ਜੂਗਾ ਮੈਂ।
ਮਰਦਾ ਹੈ ਮੇਰੇ ਬਿਨਾ ਮਰ ਜਾਏਗਾ ਤੇ ਕੰਨੇ ਨੂੰ, ਠੀਕ ਹੈ ਕਿ ਨਹੀਂ? ਹੁੰਦਾ ਹੀ ਆ ਯਾਰ ਫਿਰ ਅਕਸਰ ਨਾ ਜੀ ਤਾਂ ਮੇਰਾ ਵੀ ਨਹੀਂ ਕਰਦਾ ਜਾਣ ਨੂੰ, ਪਰ ਮੈਂ ਐਡਾ ਕੀ ਭੈਣ ਦੀ ਲੱਕੜ ਮੈਂ 6 ਮਹੀਨੇ ਵਾਸਤੇ ਜਾਣਾ, ਹੁਣ ਮੁੜ ਆਊਂਗਾ ਕੱਲ ਨੂੰ ਜਾ ਕੇ। ਮੈਂ ਕੱਲੀ ਆਹ ਬਾਹਰਲੀ ਛੱਡ ਦੇ ਬਸ, ਇੱਕ ਲਾਈਟ ਵੱਡੀ ਵੀ ਛੱਡ ਹੀ ਆ ਮੈਂ ਤਾਂ ਕਹਿਣਾ। ਨਹੀਂ ਨਹੀਂ ਚੱਲ ਬਾਹਰ ਛੱਡ ਲਾਂ, ਕੋਈ ਦਿੱਕਤ ਨਹੀਂ, ਬਾਹਰ ਛੱਡ ਲਾਂਗੇ ਆਪਾਂ। ਚੋਬਰਾ ਜੀ ਨਹੀਂ ਕਰਦਾ ਯਾਰ, ਕੈਂਸਲ ਕਰ ਦਈਏ?
ਮਾੜੇ ਮਾਰ ਜਾਂਦਾ।
ਹਾਏ ਓਏ, ਸਾਰੇ ਕੁਝ ਤਿਆਰ ਹੋ ਕੇ ਹੁਣ ਕੈਂਸਲ ਕਰ ਦਈਏ?
ਕੈਂਚੀ ਮਾਰੂ ਉਧਰ ਉੱਡ ਕੇ। ਹੁਣ ਕੈਂਸਲ ਕਰ ਦਿੰਦੇ ਹਨਾ।
ਬੱਚਾ ਵੀ ਚੱਕ ਲਿਆ, ਇਹ ਉਹ ਲੋਕ ਲੂਕ ਲਾਤੇ, ਲਾਈਟਾਂ ਲੂਟਾਂ ਛੱਡਤੀਆਂ ਤੇ ਹੁਣ ਕੈਂਸਲ ਕਰ ਦਿੰਦੇ ਹਨਾ। ਜਿੰਦਾਬਾਦ
ਜਿੰਦਾਬਾਦ ਨਹੀਂ ਜਵਾਨ, ਕੈਂਸਲ ਐਵੇਂ ਕਰ ਦਿੰਦੇ ਬਈ। ਜਾ ਨਾ ਨਾ, ਰਹਿਣਾ ਨਹੀਂ ਆ, ਜਾਣਾ ਪਊਗਾ।
ਹੈ, ਜਾਣਾ ਹੋਊਗਾ। ਚਲੋ ਠੀਕ ਆ ਬ్రో, ਹੁਣ ਉੱਥੇ ਹੈ ਲਾਲ ਟੋਪੀ।
ਆ ਲੈ ਚੰਗਾ, ਆ ਲੈ। ਹਾਂ, ਟੋਪੀ ਆ ਲੈ ਹੁੱਡੀ ਤੇਰੀ।
ਠੀਕ ਆ ਠੀਕ ਆ, ਲੈ ਆਉਂਗਾ ਲੈ ਆਉਂਗਾ, ਡਰੋ ਨਾ ਡਰੋ ਨਾ ਡਰੋ ਨਾ, ਇੱਕ ਮਿੰਟ। ਹਾਂਜੀ ਮੇਰੇ ਵੀਰੋ, ਤੇ ਛੱਤੇ ਆਣਾ ਟੱਪ ਗਏ ਮੇਰੇ ਹਿਸਾਬ ਨਾਲ ਤਾਂ ਛੱਤੇ ਟੱਪ ਗਏ, ਬਹੁਤ ਨਹੀਂ ਲੱਗੀ ਪਈ ਐ। ਬਾਕੀ ਮੈਂ ਹੋਰ ਪਹੁੰਚ ਜਾਵਾਂਗੇ 20 ਮਿੰਟਾਂ ਨੂੰ ਯਾਰ, ਕੋਈ ਦਿੱਕਤ ਨਹੀਂ। ਥੋੜੀ ਵਾਟੀ ਰਹਿ ਗਿਆ ਹੁਣ ਤਾਂ। ਲਗਭਗ ਜੀ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ 'ਚ ਐਂਟਰ ਹੋ ਚੁੱਕੇ ਆ ਜੀ। ਦੇਖਦੇ ਆ ਜੀ ਅੱਗੋਂ ਮੁੰਡੇ ਆਉਂਦੇ ਆ ਕਿ ਕਿੱਥੇ ਕੁ ਮਤਲਬ ਕਰਦੇ ਆ ਸੀਨ ਬਣਾਉਣੇ ਆ। ਹੁਣ ਕਿਹੜਾ ਫੋਨ ਕੋਲਾਂ ਜੇਬ ਵਿੱਚ, ਨਵਾਂ ਸ਼ਹਿਰ ਆਇਆ, ਹਿਸਾਬ ਨਹੀਂ ਆ ਵੀ ਕਦੇ ਮਾਮੇ ਡੋਕ ਲੈਣਾ ਆਪਾਂ ਨੂੰ। ਹਾਂਜੀ ਪਹੁੰਚ ਗਏ ਜੀ ਮੁਕਤਸਰ। ਪਹਿਲਾਂ ਮੂੰਹ ਨਾ ਦਿਖਾਵਾਂ, ਪਹਿਲਾਂ ਛੱਤ ਹੀ ਦਿਖਾਵਾਂ ਮੁੰਡਿਆਂ ਦੀ। ਨਹੀਂ ਯਾਰ ਛੱਤ ਨਹੀਂ ਵਿਖਾਉਂਦਾ ਮੈਂ, ਛੱਤ ਦਾ ਸ਼ੌਂਕ ਕੱਲ੍ਹ ਨੂੰ ਕਰਾਉਂਗਾ, ਅੱਜ ਨਹੀਂ ਕਰਾਉਂਦਾ। ਫਿਰ ਕੱਲ੍ਹ ਨੂੰ ਕੰਟੈਂਟ ਨਹੀਂ ਰਹਿਣਾ ਮੇਰੇ ਕੋਲੇ। ਅੱਜ ਤਾਂ ਸਿਰਫ ਮੈਂ ਹੀ ਦੇਖੀ ਜਾਂਦਾ ਨਾ ਮੁੰਡਿਆਂ ਦਾ ਸੈਟਅਪ, ਠੀਕ ਹੈ ਕਿ ਨਹੀਂ? ਪੂਰਾ ਓਕੇ ਰਿਪੋਰਟਾਂ ਨੇ। ਪਹੁੰਚ ਗਿਆ, ਮੈਨੂੰ ਕਾਫੀ ਟਾਈਮ ਹੋ ਗਿਆ ਬ్రో ਇੱਥੇ ਆਏ ਨੂੰ, ਲਗਭਗ ਹੋ ਗਿਆ ਹੋਣਾ ਮੈਨੂੰ ਅੱਧਾ ਘੰਟਾ 40 ਮਿੰਟ ਹੋ ਗਏ। ਇੱਥੇ ਆਇਆ ਪਹਿਲਾਂ ਮੁੰਡਿਆਂ ਦੇ ਜਾ ਕੇ ਉੱਥੇ ਮੈਡੀਕਲ ਤੇ ਬੈਠੇ ਆਪਾਂ, ਉਦੋਂ ਬਾਅਦ ਮਾੜਾ ਮੋਟਾ ਸਟਿੰਗ ਸਟੁੰਗ ਪੀ ਕਰਕੇ ਤੇ ਹੁਣ ਘਰੇ ਆ ਗਏ, ਠੀਕ ਹੈ ਕਿ ਨਹੀਂ? ਆਹ ਬੱਚਾ ਸੀਗਾ ਉਵੇਂ ਹੀ ਆ ਵਿਚਾਰਾ, ਛੱਡਦੇ ਇਹਨੂੰ, ਦਿਖਾਉਣੇ ਕਰਦੇ ਆ। ਲਓ ਜੀ, ਪਹਿਲਾਂ ਤਾਂ ਬੱਚੇ ਨੂੰ ਰਿਲੀਜ਼ ਕਰਕੇ, ਇਹ ਵਿਚਾਰਾ ਲੰਮਾ ਸਫ਼ਰ ਤੈਅ ਕਰਕੇ ਆਇਆ, 1.5-2 ਘੰਟੇ ਹੋ ਗਏ ਝੋਲੇ 'ਚ ਬੈਠੇ ਨੂੰ। ਫਟੀਆਂ ਫੁਟੀਆਂ ਲੱਗੀਆਂ, ਚੱਲ ਖੰਡ ਐਂ ਕਿੱਥੇ ਪੂਰੇ ਓਕੇ ਰਿਪੋਰਟ ਆ। ਬਾਕੀ ਮੁੰਡਿਆਂ ਦੇ ਖੁੱਡੇ ਖਾਡੇ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਰਦੇ ਜੀ, ਠੀਕ ਹੈ ਕਿ ਨਹੀਂ? ਮੁੰਡਿਆਂ ਦੇ ਖੁੱਡੇ ਖਾਡੇ ਸੈਟਅਪ ਆਪਾਂ ਕੱਲ੍ਹ ਨੂੰ ਦਿਖਾਉਣਾ ਤੁਹਾਨੂੰ, ਅੱਜ ਨਹੀਂ। ਅੱਜ ਉਹਦੇ ਅੱਖ ਨੂੰ ਥੋੜ੍ਹਾ ਜਿਹਾ ਉਹ ਹੋਏ ਪਏ ਹੈਗੇ, ਕੱਲ੍ਹ ਨੂੰ ਸੀ ਕਾਇਮ ਕਰਕੇ ਤੇ ਫਿਰ ਵੇਖੋ ਇੱਥੇ ਰੌਲਾ ਪੈਣਾ ਕਿਹੜੇ ਹਿਸਾਬ ਤੇ, ਠੀਕ ਹੈ ਕਿ ਨਹੀਂ? ਤੇ ਕਬੂਤਰ ਵੀ ਕੱਲ੍ਹ ਨੂੰ ਹੀ ਦਿਖਾਵਾਂਗੇ ਤੁਹਾਨੂੰ ਇੱਥੇ ਕੀ ਹਿਸਾਬ ਕਿਤਾਬ ਹੈ। ਫਿਰਦੇ ਹਾਂ ਜੀ ਮੁਕਤਸਰ ਸ਼ਹਿਰ 'ਚ, ਪਰ ਮੇਰੇ ਵੀਰੋ ਸਕੂਨ ਇੱਥੇ ਵੀ ਨਹੀਂ ਮਿਲਿਆ ਆ ਕੇ। ਓਏ ਹੁਣ ਆਏ ਨਾ ਨਾ ਕਹਿੰਦੀ ਕਿਤੇ ਵੀ ਪਿਛਲੀ ਵਾਰ ਤਾਂ ਸਕੂਨ, ਇਹ ਵੇਖੀ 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 ਕਿਤੇ ਆਏ ਨਾ ਨਾ ਕਦੀ ਪਿਛਲੀ ਵਾਰੀ ਤਾਂ ਸਕੂਨ ਮਿਲ ਗਿਆ ਸੀ, ਐਤਕੀ ਕਿਉਂ ਨਹੀਂ ਮਿਲਿਆ? ਪਿਛਲੀ ਵਾਰੀ ਸਕੂਨ ਸੀਗਾ ਇੱਥੇ, ਉਦੋਂ ਤਾਂ ਸੀਗਾ। ਹਾਂ ਉਦੋਂ ਸਕੂਨ ਸੀ, ਉਦੋਂ ਤਾਂ ਸਕੂਨ ਮਿਲ ਗਿਆ। ਹੁਣ ਸਾਲਾ ਯਾਰ ਕਿੱਥੇ ਹੀ ਜਾ ਵੜੇ। ਜਿਹੜੀ ਮੈਂ ਕੱਲ੍ਹ ਗੱਲ ਕਰਕੇ ਹਟਿਆ ਵੀ ਆਥਣ ਵੇਲੇ ਬੁਰਾ ਹਾਲ ਹੁੰਦਾ, ਭਾਵੇਂ ਦੀ ਘਰੇ ਹੋ ਗਏ ਭਾਵੇਂ ਦੀ ਬਾਹਰ ਹੋ ਗਏ, ਉਹ ਚਿੱਤ ਕਾਲੇ ਪੈਣਾ ਹੀ ਪੈਣਾ। ਹੱਥ ਨਾਲ ਟਾਈਮ ਔਖਾ ਟੱਪਣਾ ਹੀ ਟੱਪਣਾ, ਪਤਾ ਨਹੀਂ ਕੀ ਗੱਲ। ਹੁਣ ਇਹ ਮੈਨੂੰ ਉੱਥੇ ਦਿਖਾਈ ਗਏ, ਚੱਲ ਕਿਹੜਾ ਦਾ ਵਧੀਆ ਜਦੋਂ ਆਇਆ, ਜਿਵੇਂ ਜਿਵੇਂ ਦਿਨ ਚ ਵੀ ਉਵੇਂ ਕੰਮ ਘੁੱਗੀ ਕਾਈ ਹੁੰਦੀ, ਹੋਰ ਕੋਈ ਗੱਲ ਨਹੀਂ। ਕਬੂਤਰ ਕਬੂਤਰ ਦੇਖਿਓ, ਮੈਂ ਤੁਹਾਨੂੰ ਵੀ ਦਿਖਾਵਾਂ, ਕੋਈ ਨਾ ਕੱਲ੍ਹ ਨੂੰ ਦਿਖਾਵਾਂਗੇ। ਮੈਂ ਉਹਨੂੰ ਆਖਿਆ ਯਾਰ ਵੀ ਹੁਣ ਛੱਡ ਰਹਿਣ ਦੇ, ਮੈਂ ਕਿਹਾ ਵੀ ਹੱਥ ਨੂੰ ਹੋ ਗਿਆ ਹੁਣ, ਕੱਲ੍ਹ ਨੂੰ ਦੇਖਾਂਗੇ ਦਿਨੇ ਫਰੈਸ਼ ਹੋ ਕੇ, ਰੀਫਰੈਸ਼ ਕਰਕੇ ਮੈਂ ਸਰੀਰ ਨੂੰ। ਹੁਣ ਨਾ ਮੈਂ ਕਿਹਾ ਮੱਥਾ ਮਾਰ, ਕੋਈ ਫਾਇਦਾ ਨਹੀਂ, ਸਵਾਦ ਨਹੀਂ ਆ ਰਿਹਾ ਮੈਂ ਕਿਹਾ ਕੰਮ 'ਚ, ਤਾਂ ਕਰਕੇ। ਪਹਿਲਾਂ ਦੂਜੇ ਮੁੰਡੇ ਘਰੇ ਸੀ ਨਾ, ਹੁਣ ਐਂ ਹੀ ਆ ਫਿਰ ਆਪਣੀ ਸਿਕਿਉਰਿਟੀ ਹੈ, ਮੈਨੂੰ ਪਤਾ ਸੀ ਇਹਨਾਂ ਨੂੰ ਮੈਂ ਆਉਣਾ ਤਾਂ ਉਹ ਆਪਣੀ ਸਿਕਿਉਰਿਟੀ ਲਾਈ ਸੀ ਅੱਗੇ, ਤਾਂ ਕਰਕੇ। ਹੁਣ ਚੱਲਦੇ ਆ ਰਮੋਲ ਕੇ ਘਰੇ ਚੱਲਦੇ ਆ, ਠੀਕ ਹੈ ਕਿ ਨਹੀਂ? ਤੇ ਬਸ ਫਿਰ ਦੇਖਦੇ ਆ, ਤੂੰ ਮਾੜਾ ਮੋਟਾ ਵਲੌਗ ਸ਼ੂਟ ਕਰਾਂਗੇ ਤੇ ਐਂਡਿੰਗ ਕਰਦੇ ਆ, ਕੋਈ ਚੱਕਰ। ਚਲੋ ਜੀ, ਮੁੰਡੇ ਪਤਾ ਨਹੀਂ ਕਿੱਥੇ ਲੈ ਆਏ, ਕਹਿੰਦੇ ਕੈਨੇਡੀਅਨ ਪੀਜ਼ਾ। ਕੈਨੇਡਾ ਤਾਂ ਜਾਇਆ ਨਹੀਂ ਆਂਦਾ, ਇੱਥੇ ਪੀਜ਼ਾ ਖਾਣਾ ਪਊ ਕੈਨੇਡੀਅਨ ਹੈ। ਚਲੋ ਠੀਕ ਆ, ਓਕੇ ਮਾਹੌਲ। ਚਲੋ ਜੀ। ਹੈ ਨਹੀਂ ਨਹੀਂ, ਆਪਣੇ ਲੈਵਲ ਛੋਟਾ ਇਹ ਚੀਜ਼ਾਂ ਦਾ, ਸਮਝਿਆ ਕਰੋ। ਨਾ ਵਲੌਗ ਇੱਥੇ ਹੀ ਪੂਰਾ ਕਰਨਾ ਆਪਾਂ ਅੱਜ। ਸਹੀ ਹੈ ਯਾਰ ਸੀਨ ਯਾਰ, ਅੱਜ ਨਹੀਂ ਮਾੜਾ ਯਾਰ, ਕੋਈ ਗੱਲ ਨਹੀਂ, ਖਾਂਦੇ ਪੀਂਦੇ ਫਿਰਦੇ ਆਰਾਮ ਨਾਲ। ਪਰ ਜ਼ਿਆਦਾ ਯਾਰ ਭੈੜਾ ਲੱਗ ਰਿਹਾ।
ਸੋਹਣੇ ਲੱਗ ਰਹੇ ਆ ਨਾ, ਸੋਹਣੇ ਲੱਗ ਰਹੇ ਆ।
ਨਾ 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 ਨਾ, ਇਹ ਕੰਮ ਨਾ ਆਪਾਂ ਨਾ ਤੀਰ ਦਿਲ ਚ ਨਿਕਲਦਾ ਸਿੱਧਾ ਬੇਇੱਜ਼ਤੀ ਆਰ ਪਰ ਹੁੰਦਾ ਹੈ।
ਜਿਹੜੇ ਖਨੂਸ ਦੇ ਦਿਲ ਚ ਵੱਜਦਾ ਨਾ।
ਬੈਠੇ ਵੀ ਅਸੀਂ ਰੋਡਵੇਜ਼ ਵਾਲੀਆਂ ਬੱਸਾਂ ਤੇ ਸੌਣ ਲੱਗੇ, ਦਿਖਾ ਕੇ ਸਾਨੂੰ।
ਬਸ ਭਾਈ ਬਸ।
ਖੜ ਜਾ, ਲਓ ਜੀ, ਖੜ ਜਾ, ਉਹ ਦਿਖਾ ਦੇ, ਬੱਸਾਂ ਦਿਖਾ ਦੇ ਆਪਾਂ ਤੁਹਾਨੂੰ। ਨਹੀਂ ਨਹੀਂ, ਕੋਈ ਗੱਲ ਨਹੀਂ। ਆ ਦੇਖੋ ਲੈ ਰੋਡਵੇਜ਼ ਵਾਲੀਆਂ ਬੱਸਾਂ ਹੈ, ਉਧਰ ਡਰਮ ਵੜ ਵੜ ਰੱਖ ਛੱਡਿਆ ਲੋਕਾਂ ਨੇ, ਵੇਖੋ ਲੈ, ਬੁੱਧੂ ਬਣਾਉਂਦਾ ਸਾਨੂੰ। ਸਾਨੂੰ ਕਿਹੜਾ ਪਤਾ ਨਹੀਂ ਆ ਡੀਪੂ ਰਿਹਾ ਸਾਡੇ ਵਾਧੂ ਡਰਮ ਆਉਂਦੇ, ਵਾਧੂ ਤੇਲ ਆਉਂਦਾ ਰਿਹਾ ਸਾਡੇ, ਠੀਕ ਹੈ ਕਿ ਨਹੀਂ? ਬਾਕੀ ਓਕੇ ਯਾਰ, ਬਸ ਮੰਗਾਇਆ ਕੀ ਹੈ ਬਾਈ ਵੈਸੇ?
ਬਾਈ ਪੀਜ਼ਾ ਬਾਅਦ ਚ ਕੈਪਚਰ ਕਰ ਦਾਂਗੇ ਆਪਾਂ।
ਪੀਜ਼ਾ ਤੇ ਹਾਂ, ਆ ਜਾਣ ਦੇ, ਆ ਜਾਣ ਦੇ, ਐਕਚੁਅਲੀ ਆ ਜਾਣ ਦੇ।
ਪੀਜ਼ਾ ਤੇ ਸ਼ੇਕ ਸ਼ੂਕ ਦੀ।
ਮੈਂ ਕਹਿਣ ਲੱਗਾ ਸੀ ਸੇਠੀ ਦਾ ਸਟਾਫ ਕੁਲਚਾ।
ਅੱਛਾ ਅੱਛਾ, ਉਹ ਆਈ ਕੰਮ ਲੱਗਦਾ ਕਿ ਨਹੀਂ?
ਆ ਜਾਓ ਜੀ, ਆ ਜਾਓ ਜੀ। ਆਹ ਸੀਨ ਸੀਗਾ ਭੈਣ ਚੋਦ।
ਉੱਤੇ ਉਹ ਵੀ ਲੱਗੀ ਬੂਬੀ ਇਹ ਬੰਦ ਕਰਨ ਵਾਲੀ ਹੈ।
ਉਹ ਹੋ ਗਏ ਬਈ, ਕੀ ਕਹਿੰਦੇ ਹੁੰਦੇ ਆਪਾਂ, ਉਹ ਤਰੱਕੀ 'ਚ ਹੋ ਗਿਆ ਕੰਮ।
ਬੁੱਬੀ ਲੱਗੀ ਓਏ। ਆਹ ਵੀ ਬੰਦ ਕਰਨ ਵਾਲੀ। ਬਾਬਾ ਬਾਲੇ।
ਸੇਠੀ ਦੇ ਸਟਾਫ ਕੋਲ ਤੋਂ ਸਿੱਧਾ ਅਪਡੇਟ ਕਰਕੇ ਇੱਥੇ ਆ ਗਏ ਕੰਮ।
ਹਾਂ
ਅਸੀਂ ਤਾਂ ਹੈ ਹੀ ਉਹ ਵਾਲੇ, ਅਸੀਂ ਆਪਾਂ ਹੈ ਤਾਂ ਰੇਹੜੀ ਵਾਲੇ, ਇੱਥੇ ਬੈਠਣ ਦਾ ਕੰਮ ਵੀ ਗਲਤ ਹੀ ਹੈ।
ਹਾਂ ਹਾਂ, ਕੰਮ ਆਪਾਂ ਗਲਾਸ ਨਹੀਂ ਛੱਡਣੇ, ਆਪਾਂ ਲੈ ਕੇ ਆਣੇ ਘਰੇ ਉਹ ਵਾਲੇ।
ਕੋਈ ਨਾ, ਤਾਂ ਲੈ ਜਾਂਗੇ ਆਪਾਂ, ਟੈਨਸ਼ਨ ਨਾ ਲੈਂਦਾ।
ਵੇਖੀ ਤੁਸੀਂ ਕਿਵੇਂ ਦੇ
ਹਾਂ, ਡਰਮ ਵੀ ਲੈ ਜਾਂਗੇ ਆਪਾਂ, ਦਾਰੂ ਕੱਢਾਂ ਕਰਿਆ ਗਿਆ। ਹਾਂਜੀ, ਉਹ ਪਤਾ ਹੀ ਨਹੀਂ ਜੀ ਮੁੰਡੇ ਕਿੱਥੇ ਗਏ ਜੀ।
ਲੋਕੀ ਸ਼ਟਰ ਪੱਟ।
ਵੂ ਵਾਲੇ ਵੱਡੇ ਵੱਡੇ ਕੋਠੇ ਆ ਕੇ ਬੀਸਟ ਜਿਮ ਓਏ, ਆ ਤੁਹਾਡੇ ਵਾਸਤੇ ਬਣੀ ਆ ਮੁੰਡਿਓ ਬੀਸਟ ਜਿਮ। ਹਾਂਜੀ, ਬੀਸਟ ਤੁਹਾਡੇ ਵਰਗੇ ਬੀਸਟ ਹੀ ਲਾ ਸਕਦੇ ਜਿਮ ਨੂੰ, ਠੀਕ ਹੈ ਕਿ ਨਹੀਂ? ਪਤਾ ਹੀ ਨਹੀਂ ਪਤਾ ਕਿੱਥੇ ਲਈ ਫਿਰਦੇ ਆ।
ਓਏ ਮਾਂ ਪੁੱਤ ਖੇਡੀ ਜਾਂਦੇ।
ਜੇ ਤਾਂ ਪਿਆਰ ਹੁੰਦਾ ਹੀ ਹੈ ਜੀ, ਮੋਹ ਪ੍ਰੇਮ ਜੀ, ਮੋਹ ਪ੍ਰੇਮ ਸਾਰੀ ਦੁਨੀਆ ਖੜੀ ਹੈ, ਠੀਕ ਹੈ ਕਿ ਨਹੀਂ? ਮੋਹ ਪ੍ਰੇਮ ਆ ਤਾਂ ਹੀ ਦੁਨੀਆ ਇੰਨੀ ਅੱਗੇ ਵੱਧ ਗਈ ਹੈ।
ਲੱਗਦਾ ਉਹ ਕੱਬਾ ਯਾਰ।
ਤੇ ਓਕੇ ਰਿਪੋਰਟਾਂ ਚੌੜ ਕਰਦਾ ਖੜਦਾ ਹੀ ਲੱਗਦੀ।
ਇੱਥੇ ਤਾਂ ਕੋਈ ਹੈ ਨਹੀਂ ਯਾਰ ਖੜਨ ਵਾਲਾ, ਆਪਾਂ ਨੂੰ ਜਾਣਾ ਹੀ ਪੈਣਾ ਮੈਨੂੰ ਲੱਗਦਾ, ਆਪਾਂ ਸ਼ਹਿਰ ਦਾ ਗੇੜਾ ਕੱਢੀਏ।
ਸਹੀ ਗੱਲ ਹੈ, ਰੋਕੋ ਨਾ ਤੋਰੀ ਫਿਰ ਕੁਝ ਨਹੀਂ ਹੁੰਦਾ। ਘੋੜਾ ਇੰਜਨ ਹਵਾ ਕਰ ਦੇਣਾ ਆਪਾਂ।
ਆ ਫੇਰ ਇੱਥੇ ਭੈਣ ਦੀ ਥਾਂ ਥਾਂ ਦੇ ਹੰਪ ਜਿਹੇ ਬਣੇ ਹੋਏ।
ਇਹ ਭਰਾਵਾ ਭਜਾਉਂਦੇ ਵਾਲੇ ਆਪਣੇ ਵਰਗੇ ਇੱਥੇ ਲਗਾਉੜ, ਸਮਝਿਆ ਕਰੋ।
ਸਾਗਰ ਰਤਨਾ।
ਹਾਂ, ਤਾਂ ਕਰਕੇ। ਅੱਛਾ, ਇਧਰ ਹੁਣ ਬਣਾ ਕੇ ਨਾ ਆਹ ਸੀਨ ਆ ਬਈ ਇੱਥੇ।
ਫੇਰ ਇੱਥੇ ਚਲੋ ਵੀਡੀਓ ਕੈਪਚਰ ਕਰ ਲੈਂਦੇ।
ਕੀ ਕਰਦੇ ਆ? ਕਰ ਲਈ, ਕਰ ਲਈ ਕੈਪਚਰ, ਗਾਂਹ ਤੋਂ ਫੇਰ ਕੱਟ ਦੇ, ਕੱਟ ਦੇ, ਹੁਣ ਕੱਟ ਦੇ ਇੱਥੋਂ।
ਐਂ ਛੱਡ ਰਾ।
ਕੱਟਿਆ ਗਿਆ।
ਕੋਈ ਨਾ ਕੋਈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕੱਟ ਕੱਟ ਟਿਆ।
ਨਹੀਂ ਨਹੀਂ, ਕੋਈ ਨਾ, ਇੰਨਾ ਕੁ ਹੁੰਦਾ ਹੀ ਰਹਿੰਦਾ। ਬੜੇ ਬੜੇ ਸ਼ਹਿਰੋਂ ਵਿੱਚ ਛੋਟੀ ਛੋਟੀ ਬਾतें ਹੋ ਜਾਂਤੀ ਹੈਂ। ਸਹੀ ਮੈਡਮ, ਬੋਰਡ ਥੱਲੇ ਬੈਠ ਗਿਆ, ਉਹ ਦੇਖ ਵਿਹਲਾ ਹੀ ਪਿਆ। ਹੋਰ ਹੀ ਪਾਸੇ ਲੈ ਆਏ ਬਾਬੇ ਯਾਰ ਮੈਨੂੰ ਤਾਂ ਇਹ ਠੀਕ ਹੈ ਕਿ ਨਹੀਂ? ਆ ਲੈ ਲਓ ਸ਼ੇਰੋ, ਬਾਜੀਆਂ ਆਉਣਗੇ ਦੁਬਾਰਾ ਲੱਗਿਆ ਕਰਨਗੇ ਆਪਾਂ ਨੂੰ।
ਮੈਂ ਨਹੀਂ ਭੋਗੂ ਪੈਣ।
ਹਾਂ, ਜਵਾਕਾਂ ਵਾਸਤੇ ਲੀੜੇ ਵੇਂਦੇ ਫਿਰਦੇ ਜੀ। ਐਕਚੁਅਲੀ ਨਾ ਫਿਰ ਮੈਂ ਚੈੱਕ ਕਰਨਾ ਹੈ ਜਿਹੜੇ ਆਪਣੇ ਇੱਥੇ ਮਾਲ ਵਗੈਰਾ ਜੇ ਖੁੱਲੇ ਸੀਗੇ, ਮੈਂ ਦੇਖਣਾ ਹੈ ਵੀ ਕੰਮ ਕੁਮ ਸੈੱਟ ਚੱਲ ਰਿਹਾ ਇੱਥੇ, ਤਾਂ ਕਰਕੇ।
ਆਪਣਾ ਹੀ ਆ, ਆਪਣਾ ਹੀ ਆ ਇਹ।
ਹਾਂਜੀ ਹਾਂਜੀ, ਆਪਣਾ ਚੈੱਕ ਕਰਦੇ ਫਿਰਦੇ ਆਪਾਂ।
ਆ ਜਾਓ ਆ ਜਾਓ ਆ ਜਾਓ।
ਗੱਲ ਇਹ ਬੈੱਡਾਂ ਦੇ ਕਵਰ, ਸਰਾਣਿਆਂ ਦੇ ਕਵਰ, ਡਬਲ ਬੈੱਡ ਦੀਆਂ ਚਾਦਰਾਂ ਹਨਾ। ਲੈ ਜਾਓ, ਆ ਜਾਓ ਭੈਣ ਜੀ, ਆ ਜਾਓ।
ਕੀ ਹੈ?
ਇਹ ਤਾਂ ਪੂੰਝਣ ਵਾਲਾ ਹੈ, ਉਹ ਸਵਾ ਉਹ ਆਪਣਾ ਉਹ ਯਾਰ ਜਿਵੇਂ ਕੁਛ ਆਪਾਂ ਕੋਈ ਚੀਜ਼ਾਂ ਉਹ ਵਰਤਦੇ ਆ, ਉਹ ਭਰਾਵਾ ਸੰਦ ਪੂੰਝਣ ਵਾਲੇ ਤੌਲਗੇ, ਮਤਲਬ ਆਪਣੇ ਵਰਤੋਂ ਚ ਆਉਣ ਵਾਲੇ ਸੰਦ ਜਿਹੜੇ ਹੁੰਦੇ ਆ।
ਕੀ ਕੀ ਚੀਜ਼ਾਂ ਮਤਲਬ ਕਹਿਣ ਦਾ ਮਤਲਬ ਕੀ ਆ?
ਸੰਦਾਂ ਤੋਂ ਭਾਵ ਯਾਰ ਜਿਵੇਂ ਨਾਈ ਨਹੀਂ ਨਾਈ ਨਾਈ ਹੁੰਦੇ ਜਿਵੇਂ ਉਹਨਾਂ ਕੋਲੇ ਨਹੀਂ ਹੁੰਦੇ, ਉਹ ਸਾਰੇ ਆਪਦੇ ਉਹ ਪੂੰਝਦੇ ਆ ਸੰਦ, ਉਹ ਕੋਈ ਵੀ ਉਹ ਪੂੰਝਣ ਵਾਲੇ ਆ, ਹੋਰ ਗਲਤ ਨਾ ਸਮਝਿਆ ਕਰੋ ਬਈ ਯਾਰ।
ਸੰਦਾਂ ਦਾ ਭਾਅ ਸੰਦ ਬੁਝਣਾ। ਮੂੰਹ ਪੂੰਝ ਲਿਆ। ਮੈਂ ਸਮਝ ਗਿਆ ਬਾਈ। ਆ ਆ ਆ ਆਪਣਾ ਹੀ ਆਪਣਾ ਹੀ ਆਪਣਾ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਆਪ ਹਾਂ ਇਹ ਚੈੱਕ ਕਰਦੇ, ਐਕਚੁਅਲੀ ਚੈੱਕ ਕਰ ਰਹੇ ਆ ਵੀ ਸਾਰਾ ਕੰਮ ਸੈੱਟ ਚੱਲ ਰਿਹਾ ਇੱਥੇ।
ਬਾਬਾ ਨੇ ਘੁੰਮ ਪਏ। ਸਟਾਕ ਸਹੀ ਆ, ਸਟਾਕ ਕੋਈ ਗਲਤ ਨਹੀਂ ਪਿਆ, ਡਿਫੈਕਟਡ ਪੀਸ ਤਾਂ ਨਹੀਂ ਪਿਆ ਕੋਈ ਇੱਥੇ, ਉਹ ਚੈੱਕ ਕਰ ਰਹੇ ਆ ਆਪਾਂ।
ਨਹੀਂ ਸਹੀ ਗੱਲ ਹੈ। ਤਿੰਨ ਰਮਾਲ ਸੇਲ ਤੇ ਆ, ਚੱਕ ਲਓ। ਠੀਕ ਹੈ ਕਿ ਨਹੀਂ?
ਜੇਬ ਚ ਪਾ ਲੈਣਾ ਆਪਾਂ, ਚੱਕ ਕੇ ਪਤਾ ਲੱਗ ਪਤਾ ਲੱਗਣਾ ਇਹਦਾ।
ਉਹੀ ਤਾਂ ਗੱਲ ਹੈ ਯਾਰ, ਕੰਮ ਤਾਂ ਨਾਈਸ ਹੈ ਇੱਥੇ ਯਾਰ।
ਉਧਰ ਵਿਖਾਓ, ਟ੍ਰਾਇਲ ਰੂਮ 'ਚ ਸ਼ੀਸ਼ਾ ਲੱਗਿਆ।
ਉਹ ਹਾਂ, ਉਧਰ ਚੱਲਦੇ ਆ ਆਪਾਂ।
ਉਹ ਤਾਂ ਵੇਖ ਉੱਥੇ ਵੀ ਘੈਂਟ ਦੀ ਆਜੋ।
ਆ ਜਾਓ ਆ ਜਾਓ, ਚਲੋ ਟਰਾਇਲ ਰੂਮ ਚੱਕਨੇ। ਤੰਨੇ ਨਹੀਂ ਟਰਾਇਲ ਲੈਂਦੇ ਵੜ ਕੇ, ਭਾਵੇਂ ਗਲਤ ਕੰਮ ਤਾਂ ਨਹੀਂ ਕਰਦੇ ਕੁਛ। ਬਣਾ ਲੈਣੇ ਜੀ, ਬਣਾ ਲੈਣੇ, ਕੋਈ ਗੱਲ ਨਹੀਂ। ਉਹ ਅੱਛਾ, ਸੋ ਮੈਨੀ ਹੈ ਟਰਾਇਲ ਰੂਮ ਹੈ।
ਸੋ ਮੈਨੀ।
ਹਾਂਜੀ, ਸੋ ਮੈਨੀ। ਹੋਰ ਸਮਝਿਆ ਕੌਣ ਐਕਚੁਅਲੀ ਗੱਲਬਾਤ ਸਾਰੀ ਤੁਸੀਂ ਰਲ ਮਿਲ ਕੇ ਜੇ। ਠੀਕ, ਓਕੇ ਰਿਪੋਰਟ। ਬਾ ਮੈਂ ਪਤਾ ਨਹੀਂ ਮਗਰ ਕੌਣ ਹੈਗਾ, ਆਪਾਂ ਹੀ ਸੀ ਖੜੇ ਅੰਡਰ ਹੀ ਆ ਤੋਂ ਡਰ ਲੱਗਿਆ।
ਆਪਾਂ ਹੀ ਸੀ ਪਿੱਛੇ ਪਿੱਛੇ ਵੀ ਆਉਂਦਾ ਸੀ ਕੋਈ ਯਾਰ।
ਸੋ ਮੈਨੀ ਸੀਸੀ ਹੈ ਨਾ ਇੱਧਰ, ਚਾਰ ਚੁਫੇਰੇ ਹੈ।
ਹਾਂ
ਦੇਖਦੇ ਨੇ ਸਿਰਾ ਗੱਲਬਾਤ ਹੈ। ਆ ਬਾਹਲੀ ਵੀਡੀਓ ਨਹੀਂ ਸ਼ੂਟ ਕਰਦੇ ਬਾਬੇ, ਉਹ ਤੇ ਫੋਨ ਦੀ ਸਟੋਰ ਨਹੀਂ ਫੋਨ ਦੀ ਸਟੋਰੇਜ ਹੀ ਫੁੱਲ ਹੋ ਗਈ, ਹੋਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਬੜੇ ਖਾਣਾ ਇੱਦਾਂ ਜਿੰਦਾ ਕਾਹਦੇ ਵਾਸਤੇ ਲਾਇਆ ਹੈ?
ਹੂੰ ਬਸ ਜੀ, ਇਹ ਲਾਸਟ ਹੈ। ਇਹ ਬਾਅਦ ਕਬੂਤਰ ਦਾ ਪੋਟਾ ਭਰ ਚੁੱਕਿਆ ਹੈ। ਐਵੇਂ ਕੀ ਫਾਇਦਾ ਪਾਰਟੀ ਵੱਜੇ ਗਲਾਸੇ ਕਬੂਤਰ ਮੁੜ ਕੇ ਔਖਾ ਹੋ ਨਾ ਫਿਰ, ਐਵੇਂ ਉਹਦੇ ਕੋਲ ਸਾਰੀ ਖੁਰਾਕ ਹੋਈ ਹੋਈ ਨਾ ਭਰਾਵਾ, ਸੱਚੀ ਇੰਨਾ ਧੱਕਾ ਨਾ ਕਰੋ, ਫਿਰ ਆਹ ਨਾ ਖਾਂਦੇ ਆਪਾਂ।
ਗਲਾਸੇ ਕਬੂਤਰ ਕਿਤੇ ਜਮਾ। ਰੋਟੀ ਖਾਣੀ ਹੈ ਘਰੇ ਜਾ ਕੇ ਹਜੇ ਤਾਂ। ਬਈ ਬਣੀ ਪਈ ਹੈ ਰੋਟੀ ਘਰੇ। ਮੰਮੀ ਦਾ ਫੋਨ ਆ ਗਿਆ ਘਰੇ, ਫੋਨ ਆ ਗਿਆ ਘਰੋਂ ਆ ਗਿਆ ਫੋਨ।
ਚਲੋ ਕੋਈ ਨਾ, ਦੇਖਦੇ ਆਂ ਫਿਰ।
ਹੈਲੋ।
ਬੈਠੇ ਕਿੱਥੇ ਤੇ ਮਲੱਪਾਂ ਚ
ਬਸ ਆ ਗਏ ਬਸ। ਮੈਪਲਸ ਵਾਲਿਆਂ ਦੇ ਮਲੱਪਾਂ ਦੇ। ਹਾਂ ਹਾਂ, ਮਲੱਪਾਂ ਦੇ।
ਇਹਦੇ ਮਲੱਪ ਨਿਕਲਦੇ ਆ ਬਈ, ਟੇਪ ਵਾਰਮ ਨਿਕਲਦੇ ਆ ਇੱਥੇ ਆ।
ਟੇਪ ਵਾਰਮ। ਹਾਂ ਵੇ ਆ ਬਣੇ
ਨਾ ਪਏ ਮਲੱਪ ਆ, ਦੂਜੇ ਪਏ ਆ, ਸਾਰੇ ਤਰ੍ਹਾਂ ਦੇ ਮਲੱਪ ਪਏ ਆ। ਮਲੱਪ ਪੰਜ ਬੈਠੇ ਆ ਮਲੱਪਸ।
ਹਾਂ ਮਲੱਪਸ।
ਹਾਂਜੀ ਆ ਸਾਰੇ ਮਲੱਪ ਨਿਕਲਦੇ ਆ।
ਬਾਕੀ
ਇਸ ਸਮਾਨ ਚ ਇੰਨੀ ਕੁ ਜ਼ਿਆਦਾ ਉਹ ਸਮਾਨ ਪਾਇਆ ਹੋਇਆ ਵੀ ਖਾਵਾਂਗੇ ਤਾਂ ਮਲੱਪ ਨਿਕਲਣਗੇ।
ਹੈਲੋ ਨਿਕਲਣਗੇ।
ਠੀਕ ਹੈ ਕਿ ਨਹੀਂ? ਚਲੋ ਦਿਖਾਵਾਂਗੇ ਨਿਕਲੇ। ਠੀਕ ਹੈ ਜੀ, ਕੱਲ ਕੋ ਮਿਲेंगे ਜੀ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸੁਬਾਹ ਮਿਲਾਂਗੇ।
ਹਾਂਜੀ ਹਾਂਜੀ, ਆ ਜਾਈ ਓਏ ਬਾਈ, ਆਂਦੇ ਬਈ।
ਠੀਕ ਹੈ ਲੋ ਜੀ, ਲੱਗੋ ਲੱਗੋ ਫੋਨ।
ਹਾਂਜੀ, ਚੱਲਦੇ ਜੀ।
ਗੱਡੀ ਵੇਖੀ ਜਾਂਦੀ ਬਾਹਰ ਚ ਖੜੀ।
ਓ ਜੈਡ ਸਿਕਿਉਰਿਟੀ ਜਗਦੀਪ ਵਾਂਗੂ।